ਹਾਂਜੀ ਵੀਰ, ਆ 2 ਮਿੰਟ ਕੱਢ ਕੇ ਨਾ ਬਾਬਾ ਜੀ ਦੇ ਵਿਚਾਰ ਸੁਣੋ, ਬਹੁਤ ਕੀਮਤੀ ਵਿਚਾਰ ਨੇ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ।
ਲੱਗਣ ਵਾਲਾ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਦੀ ਟੇਕ ਨਹੀਂ ਹੋਰ। ਸੀਸ ਝੁਕਦਾ ਕੇਵਲ ਗੁਰੂ ਚਰਨਾਂ 'ਚ। ਜਿਸ ਸੁਹਾਗਣ ਦੇ ਪੱਲੇ ਆ ਗੁਣ ਨੇ ਨਾ, ਇਹ ਗੁਣ ਵੇਖ ਕੇ ਮੇਰਾ ਮਾਲਕ ਖੁਸ਼ ਹੁੰਦਾ, ਮੇਰਾ ਮਾਲਕ ਰੀਝਦਾ। ਅਹੀਂ ਆਨੇ ਨਹੀਂ ਨਹੀਂ, ਪੈਸੇ ਦੇ ਦਿਆਂਗੇ, ਆ ਕੁਝ ਨਹੀਂ ਸਾਡੇ ਤੋਂ ਹੋਣਾ। ਨਾ ਸਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਜਾਏ, ਨਾ ਸਾਡੇ ਤੋਂ ਨਿਤਨੇਮ ਹੋਏ, ਨਾ ਸਾਡੇ ਤੋਂ ਸਹਿਜ ਪਾਠ ਹੋਏ, ਇਹ ਕੁਝ ਨਹੀਂ ਜੇ ਹੋਣਾ, ਪੈਸੇ ਦੇ ਦਿਆਂਗੇ, ਪੈਸੇ ਨਾਲ ਗੁਰੂ ਨੂੰ ਖੁਸ਼ ਕਰ। ਤੇ ਗੁਰੂ ਜਿਹੜਾ ਆਪ ਦਾਤਾ, ਖੰਡਾ ਬ੍ਰਹਮੰਡਾ ਦਾ ਮਾਲਕ ਹੈ ਜਿਹੜਾ, ਉਹਨੂੰ ਕਿਸੇ ਨੇ ਦੇ ਕੇ ਕੀ ਖੁਸ਼ ਕਰਨਾ? ਉਹ ਰੀਝਦਾ ਗੁਣਾਂ ਤੇ। ਤੇ ਇਹ ਸ਼ਿੰਗਾਰ ਚੰਗੇ ਗੁਣਾਂ ਦਾ ਮੇਰੇ ਮਾਲਕ ਨੇ ਕਰਾਇਆ। ਮੇਰੇ ਅੰਦਰ ਦੀ ਜਿਹੜੀ ਤਪਸ ਸੀ, ਚਿੰਤਾ ਸੀ, ਝੋਰੇ ਸੀ, ਫਿਕਰ ਸੀ, ਮਿਟ ਗਏ। ਭਲੋ ਭਇਓ।